ਦੇਖੋ, ਸਾਡੇ ਇੱਕ ਸਹਾਇਕ ਧੰਦਾ ਹੈ ਤੇ ਇਹਦੇ ਵਿੱਚ ਵੀ ਰਹਿ ਕੇ ਸਾਨੂੰ ਕੁਦਰਤ ਦੇ ਨਾਲ, ਜਿਵੇਂ ਕਹਿੰਦੇ ਨੇ, ਇਹ ਨਾਲ ਸਾਡਾ ਇੱਕ ਧੰਦਾ ਵੀ ਹੋ ਜਾਂਦਾ ਹੈ, ਨਾਲ ਅਸੀਂ ਇੱਕ ਕੁਦਰਤ ਦੇ ਨਾਲ ਅਟੈਚ ਹੁੰਦੇ ਹਾਂ। ਬਿਲਕੁਲ ਦੇਸੀ ਹੈ ਜੀ, ਔਰ ਦੇਸੀ ਹੀ ਖੁਰਾਕ ਹੈ ਇਹਨਾਂ ਦੀ। ਅੱਛਾ। ਮੋਸਟਲੀ ਅਸੀਂ ਕੋਸ਼ਿਸ਼ ਕਰਦੇ ਹਾਂ ਇਹਨਾਂ ਨੂੰ ਜੋ ਖਾਣ ਪੀਣ ਹੁੰਦਾ, ਮੇਨ ਹੁੰਦਾ ਹੈ ਕਿ ਤੁਸੀਂ ਕੁੱਕੜੀਆਂ ਨੂੰ ਕਿਸ ਤਰ੍ਹਾਂ ਦੇ ਮਾਹੌਲ 'ਚ ਰੱਖ ਰਹੇ ਹੋ। ਕਈ ਤੇ ਸਾਡੇ ਕੋਲ ਜਿਸ ਤਰ੍ਹਾਂ ਹੁਣ ਇਹਨਾਂ ਦੇ ਲਗਾਏ ਹੋਏ ਨੇ, ਪੈਸ਼ਨ ਫਰੂਟ ਵੀ ਲਗਾਏ ਹੋਏ ਨੇ।
ਅੱਛਾ ਜੀ।
ਇਹ ਇਹਨਾਂ ਦੇ ਪੱਤਿਆਂ ਨੂੰ ਲਾਈਕ ਕਰਨਗੀਆਂ। ਤੁਸੀਂ ਦੇਖ ਵੀ ਸਕਦੇ ਹੋ, ਪੈਸ਼ਨ ਫਰੂਟ ਲੱਗਾ ਵੀ ਹੋਇਆ ਹੈ।
ਅੱਛਾ ਜੀ।
ਤੇ ਇਹ ਇੱਥੋਂ ਦੀ ਪਹੁੰਚ ਤੱਕ ਇਹਨਾਂ ਦੇ ਹੋ ਜਾਂਦੇ ਨੇ। ਤੁਸੀਂ ਜਦੋਂ ਵਿੱਚ ਰਹੋਗੇ ਨਾ, ਇਹ ਫਿਰ ਹੌਲੀ ਹੌਲੀ ਤਜਰਬਾ ਹੁੰਦਾ। ਇੱਕ ਤਾਂ ਹੁੰਦਾ ਤੁਸੀਂ ਸਿਖਲਾਈ ਲਈ ਹੈ, ਉਹ ਇੱਕ ਡਿਫਰੈਂਟ, ਇੱਕ ਤੁਹਾਨੂੰ ਉਹਦੀ ਬੇਸਿਕ ਨੌਲੇਜ ਹੋ ਜਾਂਦੀ ਹੈ। ਬਟ ਜਿੱਦਾਂ ਚਿਰ ਤੁਸੀਂ ਵਿੱਚ ਨਹੀਂ ਰਹੋਗੇ, ਤੁਸੀਂ ਇੱਕ ਜੀਵਨ ਦੇ ਵਿੱਚ ਵਿਚਰੋਗੇ ਨਹੀਂ, ਉਦੋਂ ਤੱਕ ਤੁਹਾਨੂੰ ਇਹ ਚੀਜ਼ਾਂ ਨਹੀਂ ਪਤਾ ਲੱਗਣਗੀਆਂ। ਜਿਵੇਂ ਹਜੇ ਵੀ ਮੈਂ ਕਈ ਚੀਜ਼ਾਂ ਸਿੱਖਦੀ ਹਾਂ। ਜਦੋਂ ਅਸੀਂ ਸੁੱਤੇ ਹੁੰਦੇ ਹਾਂ ਤੇ ਸਾਨੂੰ ਇਹਦੀ ਆਵਾਜ਼ ਆਉਂਦੀ ਹੈ ਤੇ ਸਾਨੂੰ ਬੜਾ ਚੰਗਾ ਲੱਗਦਾ ਹੈ ਕਿ ਕੁਦਰਤ ਨੇ ਇੱਕ ਇਹੋ ਜਿਹਾ ਅਲਾਰਮ ਭੇਜਿਆ ਹੈ ਜਿਹਦੇ ਲਈ ਤੁਹਾਨੂੰ ਸੈੱਟ ਨਹੀਂ ਕਰਨਾ ਪੈਂਦਾ। ਮੈਂ ਜ਼ਿੰਦਗੀ ਨੂੰ ਇਸ ਪੇਸ਼ੇ ਤੇ ਲਈ ਸੀ ਕਿ ਮੈਂ ਜ਼ਿੰਦਗੀ ਨੂੰ ਜੀਣਾ ਹੈ।
ਜੀਣਾ।
ਤੇ ਜੀਣ ਦੇ ਲਈ ਮੈਨੂੰ ਸਭ ਤੋਂ ਵਧੀਆ ਇਹੋ ਚੀਜ਼ਾਂ ਲੱਗੀਆਂ ਕੁਦਰਤ ਦੇ ਨਾਲ। ਜੀ। ਮੈਨੂੰ ਇਸ ਤਰ੍ਹਾਂ ਇਹ ਚੰਗੇ ਲੱਗਦੇ ਨੇ ਓਪਨ ਦੇ ਵਿੱਚ ਜਦੋਂ ਮੈਂ ਇਹਨਾਂ ਨੂੰ ਦੇਖਦੀ ਹਾਂ, ਕੁਛ ਘਰ ਦੇ ਵਿੱਚ ਹਿਲ-ਜੁਲ ਹੋ ਰਹੀ ਹੈ ਤੇ ਚੰਗਾ ਲੱਗਦਾ।
ਡਿਪਰੈਸ਼ਨ ਤੋਂ ਬਾਹਰ ਹੋ ਗਏ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ਕਿ ਮੇਰਾ ਇੰਨਾ ਸੀ ਕਿ ਮੇਰੀ ਜਦੋਂ ਮੈਂ ਹਸਪੀਟਲ ਆਈ ਸੀ, ਮੇਰੇ ਖਿਆਲ 1.5 ਸਾਲ ਹੋ ਗਿਆ ਮੈਨੂੰ, ਮੇਰੀ ਇੰਨੀ ਪੀਕ ਤੇ ਸੀ ਕਿ ਮੈਨੂੰ ਖੁਦ ਇਹ ਫੀਲ ਹੋਣ ਲੱਗ ਪਿਆ ਸੀ ਕਿ ਨਹੀਂ, ਮਤਲਬ ਮੇਰੀ ਹੁਣ ਲਾਈਫ ਹੋਰ ਨਹੀਂ ਹੋਏਗੀ। ਬਟ ਉਦੋਂ ਹੀ ਮੈਨੂੰ ਡਿਸੀਜਨ ਲੈਣਾ ਪਿਆ ਆਪਣੀ ਜੌਬ ਨੂੰ ਉੱਥੇ ਛੱਡ ਕੇ ਤੇ ਮੈਨੂੰ ਇੱਧਰ ਆਉਣਾ ਪਿਆ ਕਿ ਜਿੰਨੀ ਚੀਜ਼ ਮੈਂ ਜੀਵਾਂ ਤੇ ਜਿਹੜੀ ਮੈਨੂੰ ਕੁਦਰਤ ਨਾਲ ਸ਼ੁਰੂ ਤੋਂ ਸੀ ਕਿ ਮੈਂ ਨਾਲ ਜੁੜਨਾ ਚਾਹੁੰਦੀ ਸੀ, ਮੈਂ ਇੱਥੇ ਆਈ। ਔਰ ਇੱਥੇ ਆ ਕੇ ਮੈਨੂੰ ਪਹਿਲਾਂ ਬਹੁਤ ਮੁਸ਼ਕਲ ਰਿਹਾ, ਮੈਂ ਕਾਫੀ ਦੇਰ ਮੈਡੀਸਨ ਖਾਧੀ ਹੈ, ਬਟ ਇਹਨੇ ਹੌਲੀ ਹੌਲੀ ਕੁਦਰਤ ਨੇ ਮੈਨੂੰ ਆਪਣੇ ਆਪ ਹੀ, ਜਿਸ ਤਰ੍ਹਾਂ ਮੈਂ ਥੋੜ੍ਹੀ ਟੈਬਲੇਟ, ਥੋੜ੍ਹੀ ਟੈਬਲੇਟ ਕਰਕੇ ਹੁਣ ਇਸ ਟਾਈਮ ਮੈਂ ਬਿਲਕੁਲ ਹੀ, ਮਤਲਬ ਕੋਈ ਮੈਂ ਟੈਬਲੇਟ ਨਹੀਂ, ਕੋਈ ਮੈਡੀਸਨ ਨਹੀਂ ਮੇਰੀ ਚੱਲਦੀ। ਔਰ ਇਹ ਕੁਦਰਤ ਨੇ ਮੈਨੂੰ ਜੀਣਾ ਸਿਖਾਇਆ ਹੈ।
ਲੋਕ ਕਿਸਾਨੀ ਤੋਂ ਦੂਰ ਭੱਜਦੇ ਨਜ਼ਰ ਆਉਂਦੇ ਨੇ, ਕਹਿੰਦੇ ਨੇ ਕਿਸਾਨੀ ਦੀ ਰਾਹ ਬੜੀ ਔਖੀ ਹੈ, ਪਰ ਅੱਜ ਅਸੀਂ ਤੁਹਾਡੀ ਮੁਲਾਕਾਤ ਇੱਕ ਐਸੀ ਸ਼ਖਸੀਅਤ ਨਾਲ ਕਰਾਉਣ ਜਾ ਰਹੇ ਹਾਂ ਜਿਸ ਨੇ ਕਿ ਕਿਸਾਨੀ ਦੀ ਨਵੀਂ ਮਿਸਾਲ ਪੈਦਾ ਕੀਤੀ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਅਮਨਦੀਪ ਕੌਰ ਦੀ, ਜੋ ਕਿ ਪੇਸ਼ੇ ਤੋਂ ਇੱਕ ਟੀਚਰ ਨੇ, ਪਰ ਕਿਸਾਨੀ ਨੂੰ ਬਹੁਤ ਪਿਆਰ ਕਰਦੇ ਨੇ। ਔਰ ਤੁਸੀਂ ਦੇਖੋ ਕਿ ਇਸ ਵੇਲੇ ਆਪਣੇ ਖੇਤਾਂ 'ਚ ਨੇ ਤੇ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਜਿਹੜਾ ਹੈ ਉਹਨਾਂ ਵੱਲੋਂ ਕੁੱਕੜੀਆਂ ਰੱਖੀਆਂ ਗਈਆਂ ਨੇ ਅਤੇ ਇੱਕ ਛੋਟੀ ਜਿਹੀ ਹੈਚਰੀ ਬਣਾਈ ਗਈ ਹੈ, ਜਿਸ ਦੇ ਵਿੱਚ ਕਿ ਉਹ ਜਿਹੜਾ ਹੈ ਇਹ ਸਾਰਾ ਕੰਮਕਾਰ ਕਰਦੇ ਨੇ ਔਰ ਕੁਦਰਤ ਦੇ ਨਾਲ ਜੁੜ ਕੇ ਆਪਣੀ ਜ਼ਿੰਦਗੀ ਨੂੰ ਬਹੁਤ ਸਾਫ਼ ਸੁਥਰਾ ਬਣਾਇਆ ਹੈ। ਤਾਂ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ ਤਾਂ ਤੁਸੀਂ ਵੇਖੋਗੇ ਕਿਵੇਂ ਕੁੱਕੜੀਆਂ 'ਚ ਬੈਠ ਕੇ ਇਹ ਉਹਨਾਂ ਦਾ ਜੋ ਰਾਸ਼ਨ ਹੈ, ਜੋ ਉਹਨਾਂ ਦੀ ਫੀਡ ਹੈ, ਉਹਨਾਂ ਨੂੰ ਦਿੱਤੀ ਜਾ ਰਹੀ ਹੈ ਔਰ ਦੇਸੀ ਅੰਡੇ ਜਿਹੜੇ ਨੇ ਉਹਨਾਂ ਦਾ ਉਹ ਕੰਮਕਾਰ ਕਰਦੇ ਨੇ, ਹੈਚਰੀ ਚਲਾਉਂਦੇ ਨੇ। ਇੱਕ ਆਪਣੇ ਆਪ ਦੇ ਵਿੱਚ ਇੱਕ ਬੜੀ ਅਲੱਗ ਤਰ੍ਹਾਂ ਦੀ ਤਸਵੀਰ ਹੈ, ਕਿਉਂਕਿ ਅਕਸਰ ਕਣਕ ਝੋਨਾ ਕਰਨ ਵਾਲੀ ਬਹੁਤ ਸਾਰੀ ਔਰਤਾਂ ਦੇਖੀਆਂ ਨੇ, ਪਰ ਪਹਿਲੀ ਵਾਰ ਤੁਸੀਂ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਇੱਕ ਔਰਤ ਵੱਲੋਂ ਹੈਚਰੀ ਚਲਾਈ ਜਾ ਰਹੀ ਹੈ। ਤਾਂ ਗੱਲਬਾਤ ਕਰਾਂਗੇ ਅਮਨਦੀਪ ਕੌਰ ਮੈਡਮ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਬੜਾ ਅਲੱਗ ਅਲੱਗ ਜਿਹਾ ਇੱਕ ਰੂਪ ਦੇਖਣ ਨੂੰ ਮਿਲ ਰਿਹਾ ਇੱਕ ਔਰਤ ਦਾ ਕਿ ਇੱਕ ਹੈਚਰੀ ਔਰ ਖਾਸ ਕਰਕੇ ਮੁਰਗੀਆਂ ਦੇ ਵਿੱਚ।
ਹਾਂਜੀ, ਇਹ ਵੀ ਦੇਖੋ ਸਾਡੇ ਇੱਕ ਸਹਾਇਕ ਧੰਦਾ ਹੈ ਤੇ ਇਹਦੇ ਵਿੱਚ ਵੀ ਰਹਿ ਕੇ ਸਾਨੂੰ ਕੁਦਰਤ ਦੇ ਨਾਲ, ਜਿਵੇਂ ਕਹਿੰਦੇ ਨੇ, ਇਹ ਨਾਲ ਸਾਡਾ ਇੱਕ ਧੰਦਾ ਵੀ ਹੋ ਜਾਂਦਾ ਹੈ, ਨਾਲ ਅਸੀਂ ਇੱਕ ਕੁਦਰਤ ਦੇ ਨਾਲ ਅਟੈਚ ਹੁੰਦੇ ਹਾਂ। ਇੱਥੋਂ ਸਾਨੂੰ ਕੁਦਰਤੀ ਤੌਰ ਤੇ ਖੁਸ਼ੀ ਮਿਲਦੀ ਹੈ।
ਤਾਂ ਮੈਮ, ਕਿਵੇਂ ਇਸ ਦੀ ਸ਼ੁਰੂਆਤ ਹੋਈ ਹੈ ਇਸ ਕਿੱਤੇ ਦੀ? ਖਾਸ ਕਰ ਕਣਕ ਝੋਨੇ ਲਈ ਬਹੁਤ ਔਰਤਾਂ ਨੇ, ਅਸੀਂ ਮਿਲਦੇ ਹਾਂ ਤਾਂ ਕਣਕ ਝੋਨਾ ਕਰਦੀਆਂ ਨੇ, ਪਰ ਤੁਸੀਂ ਇਸ ਨੂੰ ਕਿਵੇਂ ਚੁਣਿਆ ਆਪਣਾ?
ਹਾਂਜੀ ਸਰ। ਸਰ, ਇਹ ਹੋਈ ਕਿ ਇਹਨੂੰ ਸਹਾਇਕ ਧੰਦੇ ਵਜੋਂ ਮੇਰੇ ਫਾਦਰ ਇਨ ਲਾ ਨੇ ਪਹਿਲਾਂ ਹੀ ਸ਼ੁਰੂ ਕੀਤਾ ਸੀ, ਜਿਹਦੇ ਵਿੱਚ ਮੇਰੇ ਹਸਬੰਡ ਵੀ ਨਾਲ ਨੇ। ਤੇ ਅਸੀਂ ਇਹ ਪਹਿਲਾਂ ਸ਼ੁਰੂ ਕੀਤਾ ਹੋਇਆ ਛੋਟੇ ਸਕੇਲ ਦੇ ਉੱਤੇ। ਤੇ ਸਕੇਲ ਤੋਂ ਸ਼ੁਰੂ ਕੀਤਾ ਹੋਇਆ, ਪਹਿਲਾਂ ਅਸੀਂ ਇਹਨੂੰ ਕਾਫੀ ਜ਼ਿਆਦਾ ਕੁਕੜੀਆਂ ਰੱਖੀਆਂ ਸੀ, ਤਕਰੀਬਨ 500 ਦੇ ਹਿਸਾਬ ਨਾਲ। ਫਿਰ ਜਦੋਂ ਅਸੀਂ ਦੇਖਿਆ ਕਿ ਸਾਡੀ ਇਹ ਜਗ੍ਹਾ ਘੱਟ ਪੈਂਦੀ ਹੈ, ਫਿਰ ਅਸੀਂ ਇਹਨਾਂ ਨੂੰ ਜਿਸ ਤਰ੍ਹਾਂ ਹੁਣ ਇਹ 150 ਦੇ ਹਿਸਾਬ ਨਾਲ ਹੈ।
ਇਹ ਦੇਸੀ ਕੁੱਕੜੀਆਂ?
ਦੇਸੀ, ਬਿਲਕੁਲ ਦੇਸੀ ਹੈ ਜੀ, ਔਰ ਦੇਸੀ ਹੀ ਖੁਰਾਕ ਹੈ ਇਹਨਾਂ ਦੀ। ਮੋਸਟਲੀ ਅਸੀਂ ਕੋਸ਼ਿਸ਼ ਕਰਦੇ ਹਾਂ ਇਹਨਾਂ ਨੂੰ ਜੋ ਖਾਣ ਪੀਣ ਹੁੰਦਾ, ਮੇਨ ਹੁੰਦਾ ਹੈ ਕਿ ਤੁਸੀਂ ਕੁੱਕੜੀਆਂ ਨੂੰ ਕਿਸ ਤਰ੍ਹਾਂ ਦੇ ਮਾਹੌਲ 'ਚ ਰੱਖ ਰਹੇ ਹੋ। ਜਿਸ ਤਰ੍ਹਾਂ ਇੱਕ ਇਨਸਾਨ ਦਾ ਮਾਹੌਲ ਵੀ ਹੁੰਦਾ ਹੈ ਤੁਹਾਡੇ ਰਹਿਣ ਬਹਿਣ ਦੇ ਲਈ, ਉਹਦੇ ਲਈ ਜੀਣ ਲਈ ਤੁਸੀਂ ਕਿਸ ਤਰ੍ਹਾਂ ਦੇ ਰਹਿਣ ਬਹਿਣ 'ਚ ਰਹਿੰਦੇ ਹੋ, ਉਸ ਤਰ੍ਹਾਂ ਹੀ ਸਾਡੇ ਇਹਨਾਂ ਕੁੱਕੜੀਆਂ ਦਾ ਵੀ ਜੋ ਮਾਹੌਲ ਹੈ ਕਿ ਕਿਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਉਹ ਪਲ ਰਹੀਆਂ ਨੇ। ਜਿਸ ਤਰ੍ਹਾਂ ਹੁਣ ਅਸੀਂ ਇਹਨਾਂ ਦੀ ਖੁਰਾਕ ਦੀ ਗੱਲ ਕਰੀਏ।
ਤਾਂ ਇਹ ਗ੍ਰੀਨ ਗ੍ਰੀਨ ਜੋ ਇਸ ਵੇਲੇ ਖਾ ਰਹੀਆਂ ਨੇ, ਇਹ ਕੀ ਨੇ?
ਸਰ, ਇਹ ਸਾਡੇ ਮੋਸਟਲੀ ਜਿਸ ਤਰ੍ਹਾਂ ਵੈਜੀਟੇਬਲਸ ਨੇ ਜਾਂ ਸਾਡੇ ਸਰੋਂ ਦੇ ਜੋ ਵੀ ਸਾਡਾ ਘਾਹ ਹੁੰਦਾ ਹੈ ਚੰਗਾ, ਜੋ ਹੈਲਦੀ, ਜਾਂ ਘਰ ਦੇ ਜੋ ਸਾਡੀ ਵੇਸਟੇਜ ਹੁੰਦੀ ਹੈ ਸਬਜ਼ੀ ਤੋਂ ਲੈ ਕੇ, ਅਸੀਂ ਉਹ ਇਹਨਾਂ ਨੂੰ ਪਾਉਂਦੇ ਹਾਂ।
ਜੀ, ਅੱਛਾ, ਤੇ ਇਹ ਇਹਨਾਂ ਨੂੰ ਮਤਲਬ ਜੋ ਚੀਜ਼ ਇਨਸਾਨ ਖਾਂਦਾ ਹੈ, ਉਹ ਕੁੱਕੜੀਆਂ ਖਾ ਰਹੀ?
ਸਰ, ਕਈ ਤੇ ਸਾਡੇ ਕੋਲ ਜਿਸ ਤਰ੍ਹਾਂ ਹੁਣ ਇਹਨਾਂ ਦੇ ਲਗਾਏ ਹੋਏ ਨੇ, ਪੈਸ਼ਨ ਫਰੂਟ ਵੀ ਲਗਾਏ ਹੋਏ ਨੇ।
ਅੱਛਾ ਜੀ।
ਇਹ ਇਹਨਾਂ ਦੇ ਪੱਤਿਆਂ ਨੂੰ ਲਾਈਕ ਕਰਨਗੀਆਂ। ਤੁਸੀਂ ਦੇਖ ਵੀ ਸਕਦੇ ਹੋ, ਪੈਸ਼ਨ ਫਰੂਟ ਲੱਗਾ ਵੀ ਹੋਇਆ ਹੈ।
ਅੱਛਾ ਜੀ।
ਤੇ ਇਹ ਇੱਥੋਂ ਦੀ ਪਹੁੰਚ ਤੱਕ ਇਹਨਾਂ ਦੇ ਹੋ ਜਾਂਦੇ ਨੇ। ਹੋਰ ਜਿਸ ਤਰ੍ਹਾਂ ਸਬਜ਼ੀਆਂ ਲਗਾਉਂਦੇ ਨੇ, ਜਿਸ ਤਰ੍ਹਾਂ ਗੋਭੀ ਹੋ ਗਈ, ਸਰੋਂ ਹੋ ਗਈ, ਤੇ ਅਸੀਂ ਉਹਨਾਂ ਦੇ ਸਾਰਿਆਂ ਦੇ ਪੱਤੇ ਜੋ ਹੁੰਦੇ ਨੇ ਉਹ ਪਾਏ ਜਾਂਦੇ ਨੇ। ਜਿਸ ਤਰ੍ਹਾਂ ਅਸੀਂ ਬਤਾਊਂ ਆ ਜਾਂ ਸਾਡੇ ਕੋਈ ਵੀ ਅਮਰੂਦ ਲੱਗੇ ਨੇ।
ਤਾਂ ਉਹ ਸਾਰਾ ਕੁਝ ਦਿੱਤਾ ਜਾਂਦਾ। ਤਾਂ ਮੈਡਮ, ਇਹ ਹੱਥ ਦੇ ਵਿੱਚ ਜਿਹੜਾ ਤੁਸੀਂ ਇਹ ਇੱਕ ਫੀਡਿੰਗ ਹੈ, ਉਹ ਕਿਸ ਚੀਜ਼ ਦੀ ਹੈ ਜਿਹੜੀ ਤੁਸੀਂ ਹੱਥ ਦੇ ਵਿੱਚ, ਇਹ ਕੀ ਹੈ?
ਹਾਂਜੀ ਸਰ। ਸਰ, ਇਹ ਵੀ ਜਿਸ ਤਰ੍ਹਾਂ ਸਾਡੀ ਜੋ ਵੀ ਪੱਤੀ
ਦਿਖਾਓਗੇ ਜੀ, ਇਹ 'ਚ ਕੀ ਹੈ?
ਜਿਸ ਤਰ੍ਹਾਂ ਪੱਤੀ ਹੈ, ਜਿਸ ਤਰ੍ਹਾਂ ਉਹਦੇ ਵਿੱਚ ਸੌਂਫ ਹੈ, ਅੰਡਿਆਂ ਦੇ ਛਿਲਕੇ ਨੇ, ਜਾਂ ਜਿਸ ਤਰ੍ਹਾਂ ਵੈਜੀਟੇਬਲਸ ਹੁੰਦੀ ਨੇ, ਉਹ ਇਹਨਾਂ ਨੂੰ ਅਸੀਂ ਜੋ ਵੀ ਅਸੀਂ ਬਣਾਉਂਦੇ ਹਾਂ, ਉਹਨਾਂ ਦਾ ਜੋ ਵੇਸਟੇਜ ਹੋ ਜਾਂਦਾ, ਉਹ ਅਸੀਂ ਇਹਨਾਂ ਨੂੰ ਖਵਾਉਂਦੇ ਹਾਂ।
ਉਹ ਇਹਨਾਂ ਵਾਸਤੇ ਕਿੰਨਾ ਕਾਰਮੰਦ ਹੈ?
ਸਰ ਦੇਖੋ, ਇਹ ਚੀਜ਼ ਸਿੰਪਲ ਹੈ ਕਿ ਜੋ ਇਨਸਾਨ ਖਾ ਰਿਹਾ ਹੈ ਨਾ, ਜਿਸ ਤਰ੍ਹਾਂ ਹੁਣ ਮੰਨ ਲਓ ਅਸੀਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਐਗਜ਼ਾਮਪਲ ਦਿੱਤੀ ਹੈ, ਪੱਤੇ ਨੇ, ਗੋਭੀ ਪੱਤੇ ਹੋ ਗਏ, ਸਰੋਂ ਪੱਤੇ ਹੋ ਗਏ, ਜਿਸ ਤਰ੍ਹਾਂ ਅਮਰੂਦਾਂ ਦੇ ਪੱਤੇ ਆ, ਈਵਨ ਅਸੀਂ ਲਾਗੋਂ ਜੇ ਇੱਕ ਪਿੱਪਲ ਦੇ ਸਾਨੂੰ ਪੱਤੇ ਲੱਗਣ, ਉਹਨਾਂ ਨੂੰ ਔਲਿਆਂ ਦੇ ਪੱਤੇ ਲੱਗਣ ਕਿ ਜੋ ਇਹ ਖਾ ਸਕਦੀਆਂ ਨੇ। ਪੱਠੇ ਆ, ਅਸੀਂ ਪੱਠੇ ਪਾ ਦਿੰਦੇ ਇਹਨਾਂ ਨੂੰ। ਜੋ ਇਹਨਾਂ ਨੇ ਖਾਣਾ ਆ, ਉਹ ਉਹਨਾਂ ਨੇ ਲਾਈਕ ਕਰ ਲੈਣਾ। ਜੋ ਇਹਨਾਂ ਨੇ ਨਹੀਂ ਖਾਣਾ, ਮੰਨ ਲਓ ਸਪੋਜ਼ ਅਸੀਂ ਕੁਝ ਆਂਵਲਿਆਂ ਦੇ ਪੱਤੇ ਪਾਏ ਆ, ਉਹ ਲਾਈਕ ਨਹੀਂ ਕਰਨਗੀਆਂ, ਤਾਂ ਉਹਨੂੰ ਇਹ ਨਹੀਂ ਖਾਣੀ।
ਪਰ ਇਹਨਾਂ ਦੀ ਨੌਲੇਜ ਕਿਵੇਂ ਹਾਸਲ ਕੀਤੀ? ਬੜਾ ਟਫ ਜੌਬ ਹੈ ਕਿ ਇੱਕ ਬੇਜ਼ੁਬਾਨ ਜਾਨਵਰ ਦੇ ਨਾਲ, ਕਿਉਂਕਿ ਅਕਸਰ ਅਸੀਂ ਲੋਕ, ਨਾਲੇ ਤੁਸੀਂ ਜਿਸ ਤਰ੍ਹਾਂ ਕਿ ਐਮਏ ਇਕਨੋਮਿਕਸ ਹੋ, ਤਾਂ ਇਹ ਕੁਝ ਅਲੱਗ ਜੀ ਚੀਜ਼ ਨਜ਼ਰ ਆਉਂਦੀ ਹੈ।
ਸਰ, ਗੱਲ ਇਹ ਕਿ ਤੁਸੀਂ ਜਦੋਂ ਵਿੱਚ ਰਹੋਗੇ ਨਾ, ਇਹ ਫਿਰ ਹੌਲੀ ਹੌਲੀ ਤਜਰਬਾ ਹੁੰਦਾ। ਇੱਕ ਤਾਂ ਹੁੰਦਾ ਤੁਸੀਂ ਸਿਖਲਾਈ ਲਈ ਹੈ, ਉਹ ਇੱਕ ਡਿਫਰੈਂਟ, ਇੱਕ ਤੁਹਾਨੂੰ ਉਹਦੀ ਬੇਸਿਕ ਨੌਲੇਜ ਹੋ ਜਾਂਦੀ ਹੈ। ਬਟ ਜਿੱਦਾਂ ਚਿਰ ਤੁਸੀਂ ਵਿੱਚ ਨਹੀਂ ਰਹੋਗੇ, ਤੁਸੀਂ ਇੱਕ ਜੀਵਨ ਦੇ ਵਿੱਚ ਵਿਚਰੋਗੇ ਨਹੀਂ, ਉਦੋਂ ਤੱਕ ਤੁਹਾਨੂੰ ਇਹ ਚੀਜ਼ਾਂ ਨਹੀਂ ਪਤਾ ਲੱਗਣਗੀਆਂ। ਜਿਵੇਂ ਹਜੇ ਵੀ ਮੈਂ ਕਈ ਚੀਜ਼ਾਂ ਸਿੱਖਦੀ ਹਾਂ ਕਿ ਕਿਵੇਂ ਉਹ ਆਪਣੇ ਆਪ ਨੂੰ ਇੱਕ ਮਦਰ ਵੀ ਪ੍ਰੋਟੈਕਟ ਕਰਦੀ ਹੈ। ਜਿਸ ਤਰ੍ਹਾਂ ਕੁੱਕੜ ਹੈ, ਉਹ ਤੁਹਾਨੂੰ ਅੰਦਰ ਨਹੀਂ ਆਉਣ ਦੇਵੇਗਾ। ਤੇ ਤੁਸੀਂ ਉਹਨਾਂ ਦੇ ਨਾਲ ਜੇਕਰ ਪਿਆਰ ਦੇ ਨਾਲ ਰਹੋਗੇ, ਉਹਨਾਂ ਨੂੰ ਖੁਰਾਕ ਪਾਓਗੇ, ਤਾਂ ਆਪਣੇ ਆਪ ਹੌਲੀ ਹੌਲੀ ਉਸ ਚੀਜ਼ ਨੂੰ ਸਿੱਖ ਜਾਂਦੀ।
ਅੱਛਾ, ਇਹਨਾਂ ਦੀ ਭਾਸ਼ਾ ਸਮਝ ਚੁੱਕੇ ਹੋ ਜੀ ਤੁਸੀਂ ਇੱਕ ਤਰ੍ਹਾਂ ਦੀ?
ਹਾਂਜੀ, ਕਾਫੀ ਹੱਦ ਤੱਕ। ਔਰ ਮੈਨੂੰ ਇਹ ਹੈਲਪ, ਮੈਨੂੰ ਚੰਗਾ ਲੱਗਦਾ ਜਦੋਂ ਮਾਰਨਿੰਗ ਟਾਈਮ ਅਸੀਂ ਸੁਣਦੇ ਸਾਂ ਕੁੱਕੜ ਦਾ ਟਾਈਮ, ਬਾਂਗ ਆਉਂਦੀ ਹੈ, ਤੇ ਈਵਨ ਸਾਨੂੰ ਵੀ ਜਦੋਂ ਅਸੀਂ ਸੁੱਤੇ ਹੁੰਦੇ ਹਾਂ ਤੇ ਸਾਨੂੰ ਇਹਦੀ ਆਵਾਜ਼ ਆਉਂਦੀ ਹੈ ਤੇ ਸਾਨੂੰ ਬੜਾ ਚੰਗਾ ਲੱਗਦਾ ਹੈ ਕਿ ਕੁਦਰਤ ਨੇ ਇੱਕ ਇਹੋ ਜਿਹਾ ਅਲਾਰਮ ਭੇਜਿਆ ਹੈ ਜਿਹਦੇ ਲਈ ਤੁਹਾਨੂੰ ਸੈੱਟ ਨਹੀਂ ਕਰਨਾ ਪੈਂਦਾ।
ਬਾਂਗ ਆਉਂਦੀ ਸੀ। ਅੱਛਾ, ਤੇ ਇਹਦਾ ਕਾਫੀ ਟਫ ਨਹੀਂ ਹੋ ਜਾਂਦਾ ਇੱਕ ਲੇਡੀ ਵਾਸਤੇ ਇਸ ਤਰ੍ਹਾਂ ਦਾ ਕੰਮ ਕਰਨਾ? ਕਿਉਂਕਿ ਇੱਕ ਕਾਫੀ ਅਲੱਗ ਜਿਹਾ ਹੈ, ਕਿਉਂਕਿ ਕਣਕ ਝੋਨਾ ਬਹੁਤ ਸਾਰੇ ਅਸੀਂ ਫਾਰਮਰ ਦੇਖੀਆਂ ਨੇ ਜਿਨ੍ਹਾਂ ਨੇ ਕਿ ਨੈਸ਼ਨਲ ਅਵਾਰਡ ਵੀ ਜਿੱਤੇ ਨੇ, ਪਰ ਤੁਸੀਂ ਬਿਲਕੁਲ ਅਲੱਗ ਹੋ।
ਨਹੀਂ ਵੀਰ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਇਹ ਹੈਗਾ ਕਿ ਤੁਸੀਂ ਜ਼ਿੰਦਗੀ ਨੂੰ ਕਿਸ ਤਰ੍ਹਾਂ ਜੀਣਾ ਚਾਹੁੰਦੇ ਹੋ। ਜੇਕਰ ਤੁਸੀਂ ਜ਼ਿੰਦਗੀ ਨੂੰ ਐਜ਼ ਏ ਜੌਬ ਲੈ ਰਹੇ ਹੋ ਜਾਂ ਤੁਸੀਂ, ਮੈਂ ਜ਼ਿੰਦਗੀ ਨੂੰ ਇਸ ਪੇਸ਼ੇ ਤੇ ਲਈ ਸੀ ਕਿ ਮੈਂ ਜ਼ਿੰਦਗੀ ਨੂੰ ਜੀਣਾ ਹੈ।
ਜੀਣਾ।
ਤੇ ਜੀਣ ਦੇ ਲਈ ਮੈਨੂੰ ਸਭ ਤੋਂ ਵਧੀਆ ਇਹੋ ਚੀਜ਼ਾਂ ਲੱਗੀਆਂ ਕੁਦਰਤ ਦੇ ਨਾਲ। ਤੇ ਮੈਨੂੰ ਇਹਨਾਂ ਚੀਜ਼ਾਂ ਨੇ, ਮੈਂ ਤੁਹਾਨੂੰ ਕਹਾਂ ਕਿ ਇਹਨਾਂ ਚੀਜ਼ਾਂ ਨੇ ਮੈਨੂੰ ਬੜਾ ਡਿਫਰੈਂਟ ਤਰੀਕੇ ਨਾਲ ਸਹਾਰਾ ਦਿੱਤਾ ਹੈ। ਚਾਹੇ ਕਿ ਤੁਹਾਨੂੰ ਜਿਸ ਤਰ੍ਹਾਂ ਅਸੀਂ ਆਪਣੇ ਘਰ ਦੇ ਵਿੱਚ ਬੱਚੇ ਖੇਡਦੇ ਦੇਖਦੇ ਹਾਂ, ਸਾਨੂੰ ਖੁਸ਼ੀ ਮਿਲਦੀ ਹੈ, ਤੇ ਮੈਨੂੰ ਇਸ ਤਰ੍ਹਾਂ ਇਹ ਚੰਗੇ ਲੱਗਦੇ ਨੇ ਕਿ ਓਪਨ ਦੇ ਵਿੱਚ ਜਦੋਂ ਮੈਂ ਇਹਨਾਂ ਨੂੰ ਦੇਖਦੀ ਹਾਂ, ਕੁਛ ਘਰ ਦੇ ਵਿੱਚ ਹਿਲ-ਜੁਲ ਹੋ ਰਹੀ ਹੈ, ਤੇ ਚੰਗਾ ਲੱਗਦਾ ਹੈ ਕਿ ਕਿਸ ਤਰ੍ਹਾਂ ਇਹਨਾਂ ਨੂੰ ਪਾਣੀ ਦੇਣਾ ਆ, ਕਿਸ ਤਰ੍ਹਾਂ ਇਹਨਾਂ
ਅੱਛਾ, ਵਿੱਚ ਬੈਠਦੇ ਹੋ ਜਦੋਂ ਤੁਸੀਂ, ਜਿਸ ਤਰ੍ਹਾਂ ਹੁਣ ਤੁਸੀਂ ਬੈਠੇ ਸੀ ਜਾਂ ਦੁਬਾਰਾ ਬੈਠੋਗੇ ਤੇ ਬਿਲਕੁਲ ਤੁਹਾਡੇ ਕੋਲ ਆ ਜਾਣਗੀਆਂ?
ਹਾਂਜੀ ਸਰ, ਜਦੋਂ ਤੁਸੀਂ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਈਵਨ ਜਿਹੜਾ ਖੁਰਾਕ ਪਾਉਂਦਾ ਨਾ ਪਰਸਨ, ਜਾਂ ਤੁਸੀਂ ਖੁਰਾਕ ਲੈ ਕੇ ਆਏ ਹੋ, ਤੁਹਾਡੇ ਆਪਣੇ ਆਪ ਅੱਗੇ ਆ ਜਾਂਦੀਆਂ ਨੇ ਕਿ ਇਹ ਸਾਡੇ ਲਈ ਪਾਣ ਦੇ ਲਈ, ਖੁਰਾਕ ਪਾਣ ਦੇ ਲਈ ਆਏ ਨੇ।
ਅੱਛਾ, ਸਾਰੇ
ਦੇਖੋ, ਜੀਵ ਜੰਤੂਆਂ ਨੂੰ ਪਤਾ ਹੈ ਕਿ ਸਾਡੀ ਖੁਰਾਕ ਕਦੋਂ ਆ ਰਹੀ ਹੈ ਔਰ ਕੌਣ ਲੈ ਕੇ ਆ ਰਿਹਾ ਹੈ।
ਜੀ, ਅੱਛਾ, ਤੇ ਫਿਰ ਇਹਨਾਂ ਦੀ ਜਿਹੜੀ ਅੰਡੇ ਹੁੰਦੇ ਨੇ ਜੋ ਕਰਦੇ ਨੇ, ਜਿਹੜਾ ਸਭ ਤੋਂ ਮੇਨ ਚੀਜ਼ ਹੈ, ਉਹਨੂੰ ਫਿਰ ਕਿਵੇਂ ਕਰਦੇ ਹੋ?
ਸਰ, ਐਕਚੁਅਲੀ ਅਸੀਂ ਉਹਦੀ ਸੇਲ ਹੀ ਕਰਦੇ ਹਾਂ, ਬਟ ਸਾਡੀ ਇਸ ਹਾਂਜੀ ਸਰ, ਸਾਨੂੰ ਇਹਦੇ ਲਈ ਪਰਮਾਤਮਾ ਦਾ ਸ਼ੁਕਰ ਹੈ ਕਿ ਸਾਨੂੰ ਇੰਨੀ ਮਾਰਕੀਟਿੰਗ ਨਹੀਂ ਕਰਨੀ ਪੈਂਦੀ, ਕਿਉਂਕਿ ਜਦੋਂ ਕੋਈ ਵੀ ਆ ਕੇ ਦੇਖਦਾ ਹੈ ਔਰ ਇਸ ਤਰ੍ਹਾਂ ਦਾ ਵਾਤਾਵਰਨ 'ਚ ਖੁਦ ਦੇਖਦਾ ਹੈ ਕਿ ਕੁੱਕੜੀਆਂ ਕਿਸ ਤਰ੍ਹਾਂ ਪਲ ਰਹੀਆਂ, ਉਹ ਕਿਸ ਤਰ੍ਹਾਂ ਦੇ ਮਾਹੌਲ ਵਿੱਚ ਰਹਿ ਰਹੀਆਂ, ਉਹ ਕੀ ਖਾ ਰਹੀਆਂ ਨੇ, ਤੇ ਉਹਨਾਂ ਨੂੰ ਆਪਣੇ ਆਪ ਹੀ ਇਹ ਚੀਜ਼ ਉਹ ਇੱਥੋਂ ਹੀ ਸਾਡੇ ਕੋਲ ਆ ਜਾਂਦੀ।
ਪਰ ਉਹ ਵੀ ਤੁਸੀਂ ਆਪ ਕਰਦੇ ਹੋ? ਤੇ ਅੰਡਾ ਜਦੋਂ ਕੱਢਦੇ ਹੋ, ਉਹਦੇ ਵਾਸਤੇ ਕੋਈ ਟ੍ਰੇਨਿੰਗ ਹੁੰਦੀ ਹੈ, ਜਿਸ ਤਰ੍ਹਾਂ ਤੁਸੀਂ ਅੰਡੇ
ਹਾਂਜੀ ਸਰ, ਇੱਕ ਤੇ ਜੋ ਮੈਨੂੰ ਫਾਦਰ ਇਨ ਲਾ ਨੇ ਮੈਨੂੰ ਜੋ ਸਿਖਾਈ ਹੈ ਕਿ ਸਭ ਤੋਂ ਪਹਿਲਾਂ ਦੇਖੋ, ਉਹ ਵੀ ਇੱਕ ਮਦਰ ਹੈ, ਜਦੋਂ ਐਗ ਦਿੰਦੀ ਹੈ, ਉਹਨੂੰ ਤੁਸੀਂ ਪਿਆਰ ਨਾਲ ਬੈਕ ਸਾਈਡ ਤੋਂ ਫੜੋ।
ਕਿਉਂਕਿ ਉਹ ਵੀ ਜਦੋਂ ਤੁਸੀਂ ਉਹਦੇ ਆਂਡੇ ਖਿੱਚੋਗੇ ਤੇ ਉਹ ਥੋੜੀ ਜੀ ਤੁਹਾਨੂੰ ਅੱਗੋਂ ਪਏਗੀ, ਬਟ ਜੇਕਰ ਤੁਸੀਂ ਆਰਾਮ ਨਾਲ ਚੁੱਕਦੇ ਹੋ, ਉਹਨੂੰ ਪਿੱਛੋਂ ਕਰਕੇ ਥੱਲੇ ਬਿਠਾ ਦਿੰਦੇ ਹੋ।
ਤੇ ਉਹ ਵੀ ਤੁਸੀਂ ਆਪ ਹੀ ਕਰਦੇ ਹੋ ਸਾਰਾ ਕੰਮ?
ਹਾਂਜੀ ਸਰ, ਇਹ ਮੈਂ ਟ੍ਰੇਨਿੰਗ ਆਪਣੇ ਚਾਚਾ ਜੀ ਆਪਣੇ, ਪਹਿਲਾਂ ਸ਼ੁਰੂ ਸ਼ੁਰੂ ਚ ਮੈਨੂੰ ਡਰ ਲੱਗਦਾ ਸੀ ਕਿਉਂਕਿ ਮੈਂ ਕਦੀ ਐਨੀਮਲਸ ਨੂੰ ਫੜਿਆ ਨਹੀਂ ਸੀ, ਬਟ ਹੌਲੀ ਹੌਲੀ, ਜਿਵੇਂ ਕਹਿੰਦੇ ਨਾ, ਹੌਲੀ ਹੌਲੀ ਚੀਜ਼ ਪਤਾ ਲੱਗਦੀ।
ਅੱਛਾ, ਇੱਕ ਅਸੀਂ ਵਾਈਟ ਕੁੱਕੜ ਵੇਖ ਰਹੇ ਹਾਂ ਇਹਦੇ ਵਿੱਚ ਖਾਸ ਕਰਕੇ, ਉਸ ਦਾ ਕੀ ਸੀਨ ਹੈ ਜੀ ਉਹਦਾ?
ਸਰ, ਉਹ
ਉਹਦਾ ਕੀ ਫਾਰਮੈਟ ਹੈ ਜੀ ਉਹਦਾ?
ਸਰ, ਕੁੱਕੜ ਦੀ ਇਹੋ ਹੀ ਹੈ ਕਿ ਬਾਂਗ ਤੇ ਇਹੋ ਹੀ ਦੇਗਾ, ਕੁੱਕੜ ਹੀ ਦੇਗਾ।
ਹਾਂਜੀ ਹਾਂਜੀ
ਤੇ ਇਹ ਅਸਲੀ ਸਰ ਮੈਂ ਵਾਈਟ ਕਰਕੇ ਇਹਨੂੰ ਰੱਖਿਆ ਹੋਇਆ ਇੱਕ ਤੇ ਇਹ ਸਰ ਜੇਕਰ ਤੁਸੀਂ ਅਜਨਬੀ ਹੁੰਦੇ ਹੋ ਨਾ ਅੰਦਰ ਤੇ ਇਹ ਤੁਹਾਨੂੰ ਪਏਗਾ।
ਅੱਛਾ, ਵਾਈਟ ਵਾਲਾ।
ਹਾਂ, ਉਹ ਆਪਣੀ ਇੱਕ ਬਾਉਂਡਰੀ ਸ਼ੋਅ ਕਰਦਾ ਹੈ ਕਿ ਤੁਸੀਂ ਮੇਰੀ ਬਾਉਂਡਰੀ ਦੇ ਅੰਦਰ ਆਏ ਹੋ। ਤੇ ਜੇਕਰ ਤੁਸੀਂ ਉਹਦੇ ਨਾਲ ਥੋੜਾ ਜਿਹਾ ਵੀ ਉਹਨੂੰ ਤੁਸੀਂ ਥੋੜਾ ਗੁੱਸਾ ਕਰੋਗੇ ਤਾਂ ਉਹ ਤੁਹਾਨੂੰ ਉੱਪਰ ਨੂੰ ਪੈਂਦਾ ਹੈ।
ਅੱਛਾ, ਤਾਂ ਇਹ ਕਾਫੀ ਟਫ ਨਹੀਂ ਹੋ ਜਾਂਦਾ? ਮੈਂ ਫਿਰ ਸਵਾਲ ਬਾਰ-ਬਾਰ ਕਰ ਰਿਹਾ because ਤੁਸੀਂ ਇੱਕ ਲੇਡੀਜ਼ ਹੋ, ਤਾਂ ਅਕਸਰ ਇੱਕ ਪ੍ਰੋਫੈਸ਼ਨ ਤੁਹਾਡਾ ਟੀਚਿੰਗ ਦਾ ਪ੍ਰੋਫੈਸ਼ਨ, ਉਹਦੇ 'ਚ ਨਾ ਬਹੁਤ ਸਾਰੇ ਜਿਹੜਾ ਪੜ੍ਹਿਆ ਲਿਖਿਆ ਬੰਦਾ ਹੁੰਦਾ, ਉਹ ਬਹੁਤ ਸਾਰੀ ਚੀਜ਼ਾਂ, "No, don't do this, ਹਮਨੇ ਇਹ ਨਹੀਂ ਕਰਨਾ ਲਾਈਫ ਮੇਂ, ਇਹ ਚੀਜ਼ਾਂ ਨਹੀਂ ਕਰਨੀਆਂ," ਸਿਖਾਇਆ ਜਾਂਦਾ ਹੈ। ਤੁਸੀਂ Corporate ਵਰਲਡ 'ਚ ਜਾਓ, ਪਰ ਤੁਸੀਂ ਖੁਦ Corporate ਵਰਲਡ ਤੋਂ ਨਿਕਲ ਕੇ ਖੁਦ ਇੱਕ ਜ਼ਮੀਨ ਤੇ ਜੁੜੇ ਹੋ, ਧਰਾਤਲ ਦੇ ਨਾਲ ਜੁੜੇ ਹੋ।
ਸਰ, ਨੋ ਡਾਊਟ ਕਿ ਜਦੋਂ ਅਸੀਂ ਇੱਕ ਬਿਲਕੁਲ ਲਾਈਫ ਨੂੰ ਜਿਸ ਤਰ੍ਹਾਂ ਥੋੜਾ ਜਿਸ ਤਰ੍ਹਾਂ ਸ਼ਹਿਰ ਤੋਂ ਆ ਕੇ ਬਿਲਕੁਲ ਹੀ ਨੇਚਰ 'ਚ ਆਉਂਦੇ ਹਾਂ, ਨੋ ਡਾਊਟ ਟਫ ਲੱਗਦਾ ਹੈ। ਪਰ ਤੁਹਾਡੇ ਤੇ ਡਿਪੈਂਡ ਹੈ ਕਿ ਤੁਹਾਡੇ ਕੋਲ ਤੁਸੀਂ ਕਿਸ ਤਰ੍ਹਾਂ ਜੀਣਾ ਚਾਹੁੰਦੇ ਹੋ। ਪਹਿਲਾਂ ਕਹਿੰਦੇ ਨਾ, ਜਿਸ ਤਰ੍ਹਾਂ ਤੁਸੀਂ ਸਵਿਮਿੰਗ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਪਾਣੀ ਵਿੱਚ ਆਉਣਾ ਹੀ ਪਏਗਾ। ਜੇਕਰ ਤੁਸੀਂ ਇਹਨਾਂ ਦੇ ਵਿੱਚ ਜੀਣਾ ਚਾਹੁੰਦੇ ਹੋ ਤਾਂ ਤੁਹਾਨੂੰ ਵਿੱਚ ਆਉਣਾ ਹੀ ਪਏਗਾ।
ਚੰਗਾ ਲੱਗਦਾ ਇੱਥੇ ਆਉਣਾ?
ਸਰ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਮੈਨੂੰ ਇਹ ਲੱਗਦਾ ਕਿ ਮੈਨੂੰ ਇਸੇ ਜਗ੍ਹਾ ਨੇ, ਕੁਦਰਤ ਨੇ ਹੀ ਇੱਕ ਲਾਈਫ ਦਿੱਤੀ ਹੈ। ਨੋ ਡਾਊਟ ਕਿ ਸਟਰਗਲ ਹੈ, ਇਹ ਨਹੀਂ ਅਸੀਂ ਕਹਿੰਦੇ ਬਿਲਕੁਲ ਬਹੁਤ ਵਧੀਆ ਹੈ। ਸਾਨੂੰ ਕਈ ਵਾਰ ਦੂਰੋਂ ਬੜੀ ਚੰਗੀ ਲੱਗਦੀ ਹੈ ਚੀਜ਼, ਪਰ ਹਾਂ, ਜੇਕਰ ਤੁਸੀਂ ਹੌਲੀ ਹੌਲੀ ਉਹਨੂੰ ਅਪਣਾ ਲੈਂਦੇ ਹੋ ਤਾਂ ਕੁਦਰਤ ਤੁਹਾਨੂੰ ਪਹਿਲੇ ਨੰਬਰ ਤੇ ਅਪਣਾਉਂਦੀ ਹੈ।
ਡਿਪਰੈਸ਼ਨ ਸੀ?
ਹਾਂਜੀ ਸਰ।
ਡਿਪਰੈਸ਼ਨ ਤੋਂ ਬਾਹਰ ਹੋ ਗਏ ਹੋ?
ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ਕਿ ਮੇਰਾ ਇੰਨਾ ਸੀ ਕਿ ਮੇਰੀ ਜਦੋਂ ਮੈਂ ਹਸਪੀਟਲ ਆਈ ਸੀ, ਮੇਰੇ ਖਿਆਲ 1.5 ਸਾਲ ਹੋ ਗਿਆ ਮੈਨੂੰ, ਮੇਰੀ ਇੰਨੀ ਪੀਕ ਤੇ ਸੀ ਕਿ ਮੈਨੂੰ ਖੁਦ ਹੀ ਫੀਲ ਹੋਣ ਲੱਗ ਪਿਆ ਸੀ ਕਿ ਨਹੀਂ, ਮਤਲਬ ਮੇਰੀ ਹੁਣ ਲਾਈਫ ਹੋਰ ਨਹੀਂ ਹੋਏਗੀ। ਬਟ ਉਦੋਂ ਹੀ ਮੈਨੂੰ ਡਿਸੀਜਨ ਲੈਣਾ ਪਿਆ ਆਪਣੀ ਜੌਬ ਨੂੰ ਉੱਥੇ ਛੱਡ ਕੇ ਤੇ ਮੈਨੂੰ ਇੱਧਰ ਆਉਣਾ ਪਿਆ ਕਿ ਜਿੰਨੀ ਚੀਜ਼ ਮੈਂ ਜੀਵਾਂ, ਤੇ ਜਿਹੜੀ ਮੈਨੂੰ ਕੁਦਰਤ ਨਾਲ ਸ਼ੁਰੂ ਤੋਂ ਸੀ ਕਿ ਮੈਂ ਨਾਲ ਜੁੜਨਾ ਚਾਹੁੰਦੀ ਸੀ, ਮੈਂ ਇੱਥੇ ਆਈ। ਔਰ ਇੱਥੇ ਆ ਕੇ ਮੈਨੂੰ ਪਹਿਲਾਂ ਬਹੁਤ ਮੁਸ਼ਕਲ ਰਿਹਾ, ਮੈਂ ਕਾਫੀ ਦੇਰ ਮੈਡੀਸਨ ਖਾਧੀ ਹੈ, ਬਟ ਇਹਨੇ ਹੌਲੀ ਹੌਲੀ ਕੁਦਰਤ ਨੇ ਮੈਨੂੰ ਆਪਣੇ ਆਪ ਹੀ, ਜਿਸ ਤਰ੍ਹਾਂ ਮੈਂ ਥੋੜੀ ਟੈਬਲੇਟ, ਥੋੜੀ ਟੈਬਲੇਟ ਕਰਕੇ ਹੁਣ ਇਸ ਟਾਈਮ ਮੈਂ ਬਿਲਕੁਲ ਹੀ, ਮਤਲਬ ਕੋਈ ਮੈਂ ਟੈਬਲੇਟ ਨਹੀਂ, ਕੋਈ ਮੈਡੀਸਨ ਨਹੀਂ ਮੇਰੀ ਚੱਲਦੀ। ਔਰ ਇਹ ਕੁਦਰਤ ਨੇ ਮੈਨੂੰ ਜੀਣਾ ਸਿਖਾਇਆ ਹੈ ਕਿ ਕੁਛ ਨਾ ਕੁਛ ਤੁਸੀਂ ਮੋਟੀਵੇਟ ਹੁੰਦੇ।
ਅੱਛਾ, ਕਿੰਨੀ ਤਨਖਾਹ ਸੀ? ਵੈਸੇ ਕੁਐਸਚਨ ਟਫ ਹੈ, ਕਿੰਨੀ ਤਨਖਾਹ ਛੱਡ ਕੇ ਆਏ ਇੱਥੇ?
ਸਰ, ਮੈਂ ਤੁਹਾਨੂੰ ਦੱਸਾਂ ਕਿ ਸਟਾਰਟਿੰਗ ਮੈਂ 3500 ਚ ਕੀਤੀ ਸੀ ਔਰ ਲਾਸਟ ਮੈਂ ਜਦੋਂ ਮੈਂ ਸਾਰੇ ਵਿੱਚੋਂ ਕੱਢ ਕੇ ਮੈਂ 45 ਤੋਂ ਅਬਵ ਸੀ ਜਦੋਂ ਮੇਰੀ ਮੇਰੀ ਲਾਸਟ ਸੀ ਕਿ ਉਦੋਂ ਛੱਡੀ ਸੀ।
ਛੱਡ ਦਿੱਤੀ?
ਛੱਡ ਦਿੱਤੀ।
ਫਿਰ ਇਹ ਇਹਨਾਂ ਨੂੰ ਅਪਣਾ ਲਿਆ?
ਹਾਂਜੀ ਸਰ।
ਇਹ ਆਪਣੇ ਨੇ?
ਇਹ ਸਰ ਇਹੋ ਇਹਨਾਂ ਨੇ ਮੈਨੂੰ ਅਪਣਾਇਆ ਸ਼ਾਇਦ।
ਅੱਛਾ, ਇਹਨਾਂ ਨੇ ਅਪਣਾਇਆ,
ਇਹਨਾਂ ਨੇ ਮੈਨੂੰ ਅਪਣਾਇਆ। ਮੈਂ ਨਹੀਂ ਕਹਿੰਦੀ ਕਿ ਮੈਂ ਇਹਨਾਂ ਨੂੰ ਅਪਣਾਇਆ, ਕਿਉਂਕਿ ਜੇਕਰ ਮੈਂ ਠੀਕ ਹੁੰਦੀ, ਸ਼ਾਇਦ ਇੱਥੇ ਨਾ ਆਉਂਦੀ ਮੈਂ। ਤੇ ਜੋ ਮੇਰੀ ਸਿਚੁਏਸ਼ਨ ਕਰਕੇ ਮੈਂ ਸੋਚਦੀ ਹਾਂ ਕਿ ਕੁਦਰਤ ਨੇ ਮੈਨੂੰ ਅਪਣਾਇਆ ਵੱਖ-ਵੱਖ ਰੂਪ ਦੇ ਵਿੱਚ, ਚਾਹੇ ਉਹ ਮੁਰਗੀ ਦੇ ਰੂਪ ਵਿੱਚ ਹੋਵੇ, ਚਾਹੇ ਹਨੀ ਬੀ ਦੇ ਰੂਪ ਵਿੱਚ ਹੋਵੇ, ਚਾਹੇ ਉਹ ਹੋਰ ਫਾਰਮਿੰਗ ਦੇ ਰੂਪ ਵਿੱਚ ਹੋਵੇ।
ਸਫਲ ਕਿਸਾਨ ਬਣਨਾ ਚਾਹੋਗੇ?
ਸਰ, ਸਫਲ ਵੀ, ਖੁਸ਼ ਬਣਨਾ ਚਾਹੁੰਦੀ, ਖੁਸ਼ ਰਹਿਣਾ ਚਾਹੁੰਦੀ।
ਖੁਸ਼ ਰਹਿਣਾ ਚਾਹੁੰਦੇ।
ਲਾਈਫ ਨੂੰ ਨਾ ਕਰਨਾ ਚਾਹੁੰਦੀ।
ਇਹ ਖੁਸ਼ੀ ਹੈ? ਇਹ ਖੁਸ਼ੀ ਹੈ?
ਸਰ, ਇਹ ਖੁਸ਼ੀ ਮੈਂ ਤੁਹਾਨੂੰ ਕਿਹਾ ਕਿ ਮੈਨੂੰ ਭਾਵੇਂ ਜ਼ਿਆਦਾ ਨਹੀਂ ਮੈਂ ਕਹਿ ਸਕਦੀ, ਬਟ ਹਾਂ, ਖੁਸ਼ੀ ਤੇ ਵੈਲਿਊ ਨਹੀਂ ਕੋਈ।
ਅੱਛਾ, ਇੰਨੇ ਸਾਲ ਦੂਰ ਰਹੇ, ਉਦੋਂ ਇਹਨਾਂ ਦੀ ਯਾਦ ਨਹੀਂ, ਪਰ ਜਦੋਂ ਇੱਥੇ ਆਏ ਤੇ ਇਹਨਾਂ ਨੂੰ ਛੱਡਣ ਨੂੰ ਜੀ ਨਹੀਂ ਕਰਦਾ ਹੁਣ?
ਸਰ, ਹੁਣ ਜੇਕਰ ਮੈਂ ਜਾਂਦੀ ਹਾਂ, ਮੈਂ ਆਪਣੇ ਬੇਟੇ ਕੋਲ ਸ਼ਹਿਰ ਫਗਵਾੜਾ ਜਾਂਦੀ ਹਾਂ ਤੇ ਮੈਨੂੰ ਉੱਥੋਂ ਹੁੰਦਾ ਕਿ ਮੈਂ ਜਲਦੀ ਵਾਪਸ ਇੱਥੇ ਆਵਾਂ।
ਇਹਨਾਂ ਕੋਲ ਜਾਵਾਂ।
ਇਹਨਾਂ ਕੋਲ ਆਵਾਂ ਕਿ ਦੇਖੋ, ਮੈਂ ਇੰਨੇ ਸਾਲ ਉੱਥੇ ਗੁਜ਼ਾਰੇ ਨੇ, ਨੋ ਡਾਊਟ। ਪਹਿਲਾਂ ਮੇਰਾ ਨਹੀਂ ਸੀ ਹੁੰਦਾ, ਮੈਨੂੰ ਥੋੜ੍ਹੇ ਟਾਈਮ ਲਈ ਚੰਗਾ ਲੱਗਦਾ ਸੀ, ਪਰ ਕਿਤੇ ਨਾ ਕਿਤੇ ਹਰ ਇਨਸਾਨ ਕੁਦਰਤ ਅੰਦਰ ਵਸਾਈ ਬੈਠਾ ਹੁੰਦਾ ਹੈ ਔਰ ਕੁਦਰਤ ਨੇ ਮੈਨੂੰ ਇੱਥੇ ਵਸਾ
ਇੱਕ ਮਹਿਲਾ ਹੋ ਕੇ ਕੁੱਕੜੀਆਂ ਦੇ ਨਾਲ ਇਸ ਤਰ੍ਹਾਂ ਹੈਚਰੀ ਚਲਾਉਣਾ, ਇਹ ਕਾਫੀ ਅਲੱਗ, it's totally different from other fields.
ਹਾਂਜੀ ਹਾਂਜੀ, ਨਹੀਂ, ਡਿਫਰੈਂਟ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਕਿ ਤੁਹਾਡੀ ਆਪਸ਼ਨ ਹੈ ਕਿ ਤੁਸੀਂ ਲਾਈਫ ਲਈ ਕੀ ਜੀਣਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ, ਤੁਹਾਨੂੰ ਕਿਹਦੇ ਵਿੱਚ ਇੰਜੋਇਮੈਂਟ ਆ ਰਹੀ ਹੈ। ਤੇ ਮੈਂ ਸੋਚਦੀ ਹਾਂ ਕਿ ਮੈਨੂੰ ਇਹ ਥੋੜ੍ਹਾ ਥੋੜ੍ਹਾ, ਜਿਸ ਤਰ੍ਹਾਂ ਫਾਦਰ ਇਨ ਲਾਅ ਨੇ ਸਾਰਾ ਕੁਝ ਸ਼ੁਰੂ ਕੀਤਾ ਸੀ, ਸ਼ਾਇਦ ਉਹ ਮੈਂ ਕਈ ਵਾਰ ਉਹਨਾਂ ਨੂੰ ਕਹਿੰਦੀ ਕਿ ਪਾਪਾ, ਤੁਸੀਂ ਸ਼ਾਇਦ ਸਾਡੇ ਲਈ ਕੀਤਾ ਸੀ, ਸਪੈਸ਼ਲੀ ਮੇਰੇ ਕਰਕੇ।
ਅੱਛਾ, ਦੇਸੀ ਅੰਡੇ ਵੇਚਦੇ ਵੀ ਹੋ ਤੁਸੀਂ?
ਹਾਂਜੀ ਸਰ।
ਕਿੰਨੇ ਦਾ ਅੰਡਾ ਵੇਚਦੇ ਹੋ?
ਸਰ, ਅਸੀਂ ਟਰੇ ਵੇਚਦੇ ਹਾਂ 300 ਦੀ।
ਅੱਛਾ, 30 ਅੰਡਿਆਂ ਦੀ।
ਔਰ ਤੁਹਾਨੂੰ ਮੈਂ ਇਹ ਸਭ ਤੋਂ ਵੱਡੀ ਇੱਕ ਚੀਜ਼ ਦੱਸਾਂ ਕਿ ਇਹ ਤੋਂ ਪਹਿਲਾਂ ਜਦੋਂ ਮੈਂ ਆਂਡੇ ਅਸੀਂ ਇਹ ਕੰਮ ਕਰਦੇ ਸੀ ਤੇ ਮੈਨੂੰ ਕਦੀ ਵੀ ਆਂਡਾ ਸੂਟ ਨਹੀਂ ਸੀ ਕਰਦਾ ਹੁੰਦਾ। ਕਿ ਭਾਵੇਂ ਦੇਸੀ ਲੈ ਲੈਂਦੀ ਸੀ, ਵਧੀਆ ਲੈ ਲੈਂਦੀ ਹੁੰਦੀ ਸੀ, ਆਂਡੇ ਮੈਨੂੰ ਸੂਟ ਨਹੀਂ ਸੀ ਕਰਦੇ। ਜਦੋਂ ਇਹਦੇ ਵਿੱਚ ਮੈਂ ਰਹਿ ਕੇ ਖੁਦ ਕਰ ਰਹੀ ਹਾਂ, ਤੁਸੀਂ ਮੰਨੋਗੇ ਨਹੀਂ, ਮੈਂ ਡੇਲੀ ਮਾਰਨਿੰਗ ਮੇਰੀ ਰੂਟੀਨ ਬ੍ਰੇਕਫਾਸਟ ਇਹੋ ਹੀ ਹੁੰਦਾ, ਕਿਉਂਕਿ ਮੈਨੂੰ ਖੁਦ ਹੁੰਦਾ ਹੈ ਕਿ ਕਿਸ ਤਰ੍ਹਾਂ ਇਹ ਪਲ ਪੋਸ ਰਹੀਆਂ ਨੇ, ਖੁਸ਼ੀ ਮਾਹੌਲ ਦੇ ਵਿੱਚ ਆ, ਖੇਡਿਆ ਜਾਂਦਾ ਹੈ।
ਦੇਸੀ ਅੰਡੇ, ਪਿਓਰ ਦੇਸੀ ਅੰਡੇ?
ਬਿਲਕੁਲ, ਔਰ
ਬਿਨਾਂ ਰੰਗ ਦੇ ਕੋਈ
ਕੁਛ ਨਹੀਂ ਇਹੋ ਜਿਹਾ ਸਰ ਹੈਗਾ, ਕਿਉਂਕਿ ਅਸੀਂ ਇਹਦੇ ਤੋਂ ਵੱਧ ਨਹੀਂ ਕਹਿ ਸਕਦੇ ਕਿ ਮੈਂ ਖੁਦ ਇਹਨਾਂ ਦੇ ਵਿੱਚ ਹਾਂ, ਖੁਦ ਰਹਿ ਕੇ ਕੀ ਖਵਾ ਪਿਆ ਰਹੇ ਹਾਂ, ਖੁਦ ਪਤਾ ਕਿ ਕੀ ਉਹਦੇ ਤੋਂ ਸਾਨੂੰ ਮਿਲ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਕਿ ਉਹ ਸੂਟ ਕਰਦੇ ਨੇ।
ਸ਼ੁਕਰੀਆ। ਤਾਂ ਇੱਕ ਸਵਾਲ, ਲਾਸਟ ਸਵਾਲ ਲਾਂਗੇ ਕਿ ਕਿਸੇ ਨੇ ਤੁਹਾਡੇ ਕੋਲ ਦੇਸੀ ਅੰਡੇ ਲੈਣੇ, ਕਿਉਂਕਿ ਇਹਦੀ ਡਿਮਾਂਡ ਬਹੁਤ ਜ਼ਿਆਦਾ, ਤਾਂ ਕਾਫੀ ਇੱਕ ਲੋਕ ਖਾਣਾ ਚਾਹੁੰਦੇ ਨੇ, ਕਿਉਂਕਿ ਲੋਕਾਂ ਨੂੰ ਰੰਗ ਵਾਲੇ ਅੰਡੇ ਮਿਲਦੇ ਨੇ।
ਹਾਂਜੀ ਸਰ।
ਤੁਸੀਂ ਕੀ ਕਹਿਣਾ ਚਾਹੋਗੇ, ਕਿੱਥੋਂ ਲੈਣਾ ਹੋਵੇ ਤੇ ਤੁਹਾਡੇ ਕੋਲ ਲੈ ਸਕਦੇ ਨੇ?
ਸਰ, ਸਾਡਾ ਇੱਥੇ ਵੈਸੇ ਉੱਥੇ ਅਜਨਾਲਾ ਰੋਡ, ਮਧੂਸ਼ਾਂਗਾ ਪਿੰਡ ਹੈ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, 9501028790 ਦੇ ਉੱਤੇ ਤੁਸੀਂ ਕਰ ਸਕਦੇ ਹੋ ਔਰ ਤੁਸੀਂ ਇਹਨਾਂ ਦੀ ਟਰੇ ਮੰਗਵਾ ਸਕਦੇ ਹੋ ਜਾਂ ਲੈ ਸਕਦੇ ਹੋ। ਜੀ। ਅਜੇ ਅਸੀਂ ਵੈਸੇ ਆਨਲਾਈਨ ਨਹੀਂ ਕੀਤਾ, ਕਿਉਂਕਿ ਸਾਡੀ ਜਿੰਨੀ ਕੁ ਵੀ ਟਰੇ ਹੁੰਦੀ ਹੈ, ਮੋਸਟਲੀ ਇੱਥੇ ਹੀ ਪਿੰਡ ਵਿੱਚ ਸੇਲ ਹੋ ਜਾਂਦੀ ਹੈ।
ਸ਼ੁਕਰੀਆ। ਤਾਂ ਨਵਾਂ ਸਟਾਰਟਅਪ ਸ਼ੁਰੂ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ ਔਰ ਬਹੁਤ ਅੱਛਾ ਲੱਗਾ ਤੁਹਾਡੇ ਇਸ ਫਾਰਮ ਤੇ ਆ ਕੇ ਕਿ ਤੁਸੀਂ ਮੁਰਗੀਆਂ ਦੇ ਵਿੱਚ ਹੈਚਰੀ ਦਾ ਕੰਮ ਕਰ ਰਹੇ ਹੋ। ਕੋਈ ਮੈਂ ਕਿਹਾ ਸ਼ਾਇਦ ਹੀ ਕੋਈ ਮਹਿਲਾ ਹੋਏਗੀ ਜਿਹੜਾ ਕੰਮ ਕਰਦੀ ਹੋਏਗੀ। ਤਾਂ ਬਿਲਕੁਲ ਇਹ ਇੱਕ ਇਨਸਪਾਇਰਿੰਗ ਕਹਾਣੀ। ਤੁਸੀਂ ਮੰਨੋਗੇ ਕਿ ਛੋਟੀ ਜਗ੍ਹਾ ਦੇ ਵਿੱਚ, ਕੋਈ ਬਹੁਤ ਸਾਰੇ ਏਕੜਾਂ 'ਚ ਜ਼ਮੀਨ ਨਹੀਂ ਹੈ ਕਿ ਜ਼ਰੂਰ ਕਿ 10-15 ਏਕੜ ਜ਼ਮੀਨ ਹੋਣੀ ਚਾਹੀਦੀ ਹੈ। ਮੈਂ ਛੋਟੀ ਜਿਹੀ ਜਗ੍ਹਾ ਦੇ ਵਿੱਚ ਇੱਕ ਔਰਤ ਵੱਲੋਂ ਹੈਚਰੀ ਦੇਸੀ ਆਂਡਿਆਂ ਦਾ ਕਾਰੋਬਾਰ ਸ਼ੁਰੂ ਕੀਤਾ ਗਿਆ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਘਰ 'ਚ ਜਗ੍ਹਾ ਸੀ, ਉਹਨਾਂ ਨੇ ਸ਼ੁਰੂ ਕੀਤਾ, ਤਾਂ ਅੱਜ ਇੱਕ ਸਫਲ ਮਹਿਲਾ ਦੇ ਤੌਰ ਤੇ ਜਾਣੇ ਜਾਂਦੇ ਨੇ। ਤਾਂ ਤੁਸੀਂ ਵੀ ਇਸ ਤੋਂ ਇਨਸਪਾਇਰ ਹੋਵੋ ਤਾਂ ਆਪਣੀ ਜ਼ਿੰਦਗੀ ਦੇ ਨਵੇਂ ਰਸਤੇ ਚੁਣੋ, ਤਾਂ ਕਿ ਤੁਸੀਂ ਵੀ ਆਪਣਾ ਕਾਰੋਬਾਰ ਕਰ ਸਕੋ ਔਰ ਆਪਣੇ ਆਪ ਨੂੰ ਸਸ਼ਕਤ ਕਰ ਸਕੋ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.